ਸਤਿ ਸ਼੍ਰੀ ਅਕਾਲ ਜੀ, ਸ਼ੁਭ ਸਿਤਾਰੇ ਵਿੱਚ ਆਪ ਸਭ ਦਾ ਸਵਾਗਤ। ਨਾਲ ਹੀ ਸ਼ੁਭ ਸਿਤਾਰਿਆਂ ਨੂੰ ਹੋਰ ਸ਼ੁਭ ਕਰਨਾ ਹੈ। ਸਿਤਾਰੇ ਤੇ ਪਰਮਾਤਮਾ ਦਾ ਨਾਮ ਹਮੇਸ਼ਾ ਸ਼ੁਭਤਾ ਹੀ ਦਿੰਦਾ ਹੈ, ਪੋਜ਼ਿਟਿਵ ਐਨਰਜੀ ਦਿੰਦਾ ਹੈ। ਤੇ ਜਦੋਂ ਅਸੀਂ ਕਿਸੇ ਚੀਜ਼ ਨੂੰ ਯਾਦ ਕਰੀਏ ਤੇ ਜੇ ਅਸੀਂ ਦੁੱਖ ਨਾਲ ਯਾਦ ਕਰੀਏ, ਪਰੇਸ਼ਾਨ ਹੋ ਕੇ ਯਾਦ ਕਰੀਏ, ਤੇ ਜੇ ਮਨ ਨੂੰ ਸ਼ਾਂਤੀ ਨਾ ਮਿਲੇ ਤੇ ਫਿਰ ਯਾਦ ਕਾਹਦਾ ਕਰਨਾ ਹੋਇਆ? ਫਿਰ ਤੇ ਆਪਾਂ ਕਹਿੰਦੇ ਹਾਂ, ਕਿੱਥੇ ਦਿਮਾਗ 'ਚ ਵੜ ਗਈ ਕੋਈ ਚੀਜ਼। ਤੇ ਉਹ ਚੀਜ਼ਾਂ ਜੋ ਸਾਡੇ ਮਨ ਨੂੰ ਸ਼ਾਂਤੀ ਦਿੰਦੀਆਂ ਨੇ, ਸਾਨੂੰ ਆਸ਼ਾਵਾਦੀ ਬਣਾਉਂਦੀਆਂ ਨੇ, ਸਾਨੂੰ ਖੁਸ਼ ਰੱਖਦੀਆਂ ਨੇ, ਉਹ ਹੈ ਸ਼ੁਭ ਸ਼ੁਭ ਚੀਜ਼ਾਂ ਜੋ ਸਾਡੇ ਚਿਹਰੇ ਦੀ ਸਮਾਈਲ ਤੇ ਸਾਡੇ ਖੁਸ਼ੀ ਦੇ ਪਲਾਂ ਨੂੰ ਦੁੱਗਣਾ ਕਰ ਦਿੰਦੀਆਂ ਨੇ। ਹਰ ਦਿਨ ਹੀ ਵਧੀਆ ਹੈ, ਹਰ ਪਲ ਹੀ ਵਧੀਆ ਹੈ, ਪਰ ਉਸ ਹਰ ਦਿਨ ਤੇ ਹਰ ਪਲ ਨੂੰ ਚੰਗੀ ਤਰ੍ਹਾਂ ਜਿਉਣਾ, ਮੁਸੀਬਤਾਂ ਪਰੇਸ਼ਾਨੀਆਂ ਨੂੰ ਆਪਣੇ ਦਿਮਾਗ ਦੇ ਅੰਦਰੋਂ ਕੱਢ ਕੇ ਆਉਣ ਵਾਲੇ ਪਲ ਦਾ ਸਵਾਗਤ ਕਰਨਾ ਅਸਲ ਵਿੱਚ ਜ਼ਿਆਦਾ ਮਹੱਤਵ ਰੱਖਦਾ ਹੈ। ਬੱਚਿਆਂ ਦੀ ਬੜੀ ਪਰੇਸ਼ਾਨੀ ਰਹਿੰਦੀ ਹੈ ਸਾਨੂੰ। ਕਿਸ ਨੂੰ? ਜਿਹਦੇ ਔਲਾਦ ਨਹੀਂ ਹੈ ਉਹਨੂੰ ਔਲਾਦ ਦੀ ਪਰੇਸ਼ਾਨੀ, ਜਿਹਦੇ ਔਲਾਦ ਹੈ ਉਹਨੂੰ ਉਹਦੀ ਸੈਟਿੰਗ ਦੀ ਪਰੇਸ਼ਾਨੀ, ਜਿਨ੍ਹਾਂ ਦੀ ਸੈਟਿੰਗ ਹੋਈ ਹੈ ਉਹਨਾਂ ਨੂੰ ਅੱਗੋਂ ਵਿਆਹ ਸ਼ਾਦੀ ਦੀ ਪਰੇਸ਼ਾਨੀ, ਤੇ ਜਿਨ੍ਹਾਂ ਦੇ ਵਿਆਹ ਸ਼ਾਦੀ ਹੋ ਚੁੱਕੀ ਆ ਉਹਨਾਂ ਫਿਰ ਗਾਹਾਂ ਪੋਤਾ ਪੋਤੀ ਹੋਣ ਦੀ ਪਰੇਸ਼ਾਨੀ, ਹਨਾ। ਪਰੇਸ਼ਾਨੀ ਨਹੀਂ ਕਹਿ ਸਕਦੇ ਆਪਾਂ, ਇੱਕ ਉਮੀਦ ਤੇ ਇੱਕ ਮਤਲਬ ਟਾਈਮ ਸਿਰ ਹਰ ਚੀਜ਼ ਨਿਬੜ ਜਵੇ, ਇਹਦੇ ਤੋਂ ਵੱਡਾ ਮਨ ਨੂੰ ਖੁਸ਼ ਕਰਨ ਵਾਲਾ ਕੋਈ ਯਤਨ ਨਹੀਂ ਹੈ। ਜਿਨ੍ਹਾਂ ਦੇ ਬੱਚੇ ਸੈੱਟ ਨੇ, ਜਿਨ੍ਹਾਂ ਜਿਨ੍ਹਾਂ ਦੇ ਬੱਚਾ ਨਹੀਂ ਹੈ, ਪਹਿਲੀ ਗੱਲ ਤਾਂ ਇਹ ਹੈ, ਹਨਾ, ਜਿਨ੍ਹਾਂ ਦੇ ਬੱਚਾ ਨਹੀਂ ਹੈ ਉਹਨੂੰ ਲੱਗਦਾ ਹੈ ਕਿ ਬਸ ਬੱਚਾ ਹੋ ਜਾਵੇ। ਔਲਾਦ ਔਲਾਦ ਜੋ ਹੈ ਤੁਹਾ ਹਰ ਕਿਸੇ ਦੀ ਇੱਕ ਕਮਜ਼ੋਰੀ ਵਾਲੀ ਨਬਜ਼ ਹੈ, ਇਹ ਸੱਚਾਈ ਆ, ਕਮਜ਼ੋਰੀ ਵਾਲੀ ਨਬਜ਼ ਹੈ। ਤੇ ਇਹ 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 ਤਕਰੀਬਨ ਤਕਰੀਬਨ ਆਪਣੇ ਹੱਥ ਵਿੱਚ ਜਿੰਨੀ ਮਰਜ਼ੀ ਦੁਖੀ ਜਾਵੇ, ਪਰ ਦੂਜੇ ਦੇ ਹੱਥ ਰੱਖਣ ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਮਤਲਬ ਅਸੀਂ ਆਪਣੀ ਔਲਾਦ ਨੂੰ ਜੋ ਮਰਜ਼ੀ ਕਹੀ ਜਾਈਏ, ਜਦੋਂ ਕੋਈ ਤੀਜਾ ਕਵੇ, ਭਾਵੇਂ ਮਾੜੀ ਹੋਈ ਔਲਾਦ ਕਿਉਂ ਨਾ ਹੋਵੇ, ਮਾੜੀ ਮੀਨਸ ਤੁਹਾਡਾ ਇੱਜ਼ਤ ਮਾਨ ਰਿਸਪੈਕਟ ਕਿਉਂ ਨਾ ਬਿਲਕੁਲ ਨਾ ਕਰਦੀ ਹੋਵੇ, ਭਾਵੇਂ ਨਾ ਹੀ ਕਰਦੀ ਹੋਵੇ, ਤੁਸੀਂ ਆਪ ਭਾਵੇਂ ਜੋ ਮਰਜ਼ੀ ਕਹਿ ਲਓ, ਜਦੋਂ ਕੋਈ ਚੌਥਾ ਕਵੇ ਤੇ ਉਦੋਂ ਐਂ ਲੱਗਦਾ ਲੈ ਭਾਈ ਇਹ ਕਿਉਂ ਕਵੇ, ਇਹਦਾ ਕਿਤੇ ਜ਼ਿਆਦਾ ਵਧੀਆ, ਸਾਡੇ ਕਿਤੇ ਮਾੜੇ ਆ। ਨਹੀਂ ਸੁਣਿਆ ਜਾਂਦਾ, ਮਜਬੂਰੀ ਆ, ਔਲਾਦ ਹੈ, ਢਿੱਡ ਹੈ, ਕਿਸੇ ਤੋਂ ਕਦੇ ਵੀ ਨੈਗੇਟਿਵ ਸੁਣਿਆ ਨਹੀਂ ਜਾਂਦਾ, ਆ ਭਾਵੇਂ ਜਿੰਨਾ ਮਰਜ਼ੀ ਕਹਿ ਲਈਏ। ਇਹ ਵੀ ਇੱਕ ਤਕਰੀਬਨ ਆਪਾਂ ਕਹਿ ਦਿੰਦੇ ਹਾਂ ਰੀਤੀ ਰਿਵਾਜ ਨਹੀਂ ਕਹਿ ਸਕਦੇ, ਇੱਕ ਸੋਚ ਹੀ ਕਹਿ ਸਕਦੇ ਹਾਂ, ਬਸ ਕੁਦਰਤ ਨੇ ਬਣਾਈ ਹੈ, ਹੁਣ ਇਹਨੂੰ ਆਪਾਂ ਚੇਂਜ ਨਹੀਂ ਕਰ ਸਕਦੇ, ਹਨਾ। ਤੇ ਔਲਾਦ ਦਾ ਮੋਹ ਸਭ ਤੋਂ ਜ਼ਿਆਦਾ ਡੂੰਘਾ ਮੋਹ ਮੰਨਿਆ ਜਾਂਦਾ ਏ। ਤੇ ਜਦੋਂ ਔਲਾਦ ਹੋ ਜਾਂਦੀ ਏ ਤਾਂ ਅੱਗੋਂ ਲੱਗਦਾ ਕਿ ਵਾਧਾ ਹੋ ਗਿਆ। ਚਲੋ ਇਹ ਤੇ ਚੀਜ਼ਾਂ ਆਪਣੇ ਘਰੇਲੂ ਆਮ ਹਰ ਚੀਜ਼ ਸਮਾਜਿਕ ਤੌਰ ਨਾਲ ਜੁੜੀਆਂ ਹੋਈਆਂ ਨੇ, ਪਰਿਵਾਰਕ ਤੌਰ ਤੇ ਜੁੜੀਆਂ ਹੋਈਆਂ ਨੇ, ਇਹ ਹੁੰਦੀਆਂ ਨੇ, ਠੀਕ ਹੈ, ਹਰ ਕਿਸੇ ਨਾਲ ਹੀ ਹੁੰਦੀਆਂ ਨੇ। ਤੇ ਔਲਾਦ ਦੀ ਚਿੰਤਾ, ਸਭ ਤੋਂ ਜ਼ਿਆਦਾ ਚਿੰਤਾ ਔਲਾਦ ਦੀ ਅੱਜ ਕੱਲ੍ਹ ਪੇਰੈਂਟਸ ਨੂੰ, ਅੱਜ ਕੱਲ੍ਹ ਕਿਉਂ ਸ਼ੁਰੂ ਤੋਂ ਹੀ ਹੈ, ਸੈਟਿੰਗ ਦੀ। ਸੈਟਿੰਗ ਦੀ ਮਤਲਬ ਕਿ ਪੜ੍ਹ ਰਹੇ ਆ ਤਾਂ ਬਸ ਬਹੁਤ ਅੱਛਾ ਪੜ੍ਹ ਜਾਣ, ਨੰਬਰ ਲੈ ਜਾਣ, ਕੋਈ ਟੈਸਟ ਕਲੀਅਰ ਕਰ ਲੈਣ, ਕੋਈ ਅੱਛੀ ਜੌਬ ਮਿਲ ਜਾਵੇ, ਕੋਈ ਅੱਛਾ ਕੰਮਕਾਰ ਮਿਲ ਜਾਵੇ, ਨਾਮ ਹੋ ਜਾਵੇ। ਤੇ ਇਹ ਨਾ ਹੋਵੇ ਕਿ ਜਿੱਦਾਂ ਆਪ ਭਾਵੇਂ ਕੋਈ ਜਿਵੇਂ ਮਰਜ਼ੀ ਆ, ਜਿੱਦਾਂ ਅਸੀਂ ਕੱਢੀ ਆ ਉਵੇਂ ਸਾਡੀ ਔਲਾਦ ਨਾ ਕੱਢੇ, ਸਾਡੇ ਤੋਂ ਵਧੀਆ ਹੋਵੇ। ਜਦੋਂ ਕੋਈ ਕਹਿੰਦਾ ਨਾ ਕਿ ਤੁਹਾਡਾ ਬੱਚਾ ਬੜਾ ਗੁਣਕਾਰੀ ਹੈ, ਜਦੋਂ ਤੁਹਾਡਾ ਬੱਚਾ ਬੜਾ ਉਹ ਚਾਹੁੰਦਾ, ਤੇ ਆਪ ਜਿਹੋ ਜਿਹੇ ਮਰਜ਼ੀ ਹੋਈਏ ਬੰਦੇ ਦਾ ਸੀਨਾ ਹੀ ਚੌੜਾ ਹੋ ਜਾਂਦਾ, ਖੁਸ਼ੀ ਹੀ ਹੋ ਜਾਂਦੀ ਹੈ ਕਿ ਔਲਾਦ ਵਰਗਾ ਮੋਹ ਜੋ ਹੈ ਨਾ, ਤੁਹਾਡੇ ਚਿਹਰੇ ਤੇ ਦੁੱਖਾਂ ਵਿੱਚ ਵੀ ਸਮਾਈਲ ਆ ਜਾਂਦੀ ਹੈ ਕਿ ਸਾਡੇ ਬੱਚੇ ਚੰਗੇ ਆ, ਸਾਡੀ ਪੁੱਛ-ਗਿੱਛ ਕਰਦੇ ਆ, ਵਧੀਆ ਹੋ ਜਾਂਦਾ। ਆਪਣੀ ਜ਼ਿੰਦਗੀ ਵਿੱਚ ਆਪਣੀ ਆਪਣੀ ਚੀਜ਼ ਦਾ ਮਹੱਤਵ ਬਹੁਤ ਵਧੀਆ ਏ, ਪਰ ਔਲਾਦ ਜੋ ਹੈ ਨਾ, ਇਹ ਇੱਕ ਇਨਸਾਨ ਦੀ ਕਮਜ਼ੋਰ ਕੜੀ ਹੈ, ਇੱਕ ਇਨਸਾਨ ਦੀ ਕਮਜ਼ੋਰ ਨਬਜ਼ ਹੈ, ਇੱਕ ਇਨਸਾਨ ਦੀ ਕਮਜ਼ੋਰ ਰਗ ਹੈ, ਹੈ ਨਾ। ਤੇ ਚਲੋ ਇਹ ਕੁਦਰਤ ਨੇ ਕੀਤੀ, ਆਪਾਂ ਇਹਦੇ ਤੇ ਚਰਚਾ ਨਹੀਂ ਕਰਨੀ ਕਿ ਕਿਉਂ ਹੈ ਭਾਈ, ਕਾਹਤੇ ਹੈ ਭਾਈ, ਉਹਦੇ ਰੰਗਾਂ ਨੂੰ ਕੌਣ ਸਮਝ ਸਕਦਾ ਹੈ ਨਾ। ਜਿੱਦਾਂ ਦੀ ਉਸਨੇ ਸੋਚ ਦਿੱਤੀ, ਜਿਸਨੇ ਜਿਸ ਤਰ੍ਹਾਂ ਦੇ ਉਸਨੇ ਇਨਸਾਨ ਦੇ ਮਨ ਵਿੱਚ ਤਰੰਗ ਵਿੱਚ ਰੰਗ ਭਰ ਦਿੱਤਾ, ਤੇ ਉਹ ਫਿਰ ਉੱਦਾਂ ਹੀ ਚੱਲਦਾ ਹੈ, ਉਹਦੀ ਸੋਚ ਉੱਦਾਂ ਦੀ ਹੋ ਜਾਂਦੀ ਹੈ। ਤੇ ਦੁਨੀਆਂਦਾਰੀ ਦੇ ਵਿੱਚ ਐਦਾਂ ਦੀ ਹੋਈ ਆ, ਸਾਰਿਆਂ ਦੀ ਇੱਦਾਂ ਦੀ। ਇਹ ਨਹੀਂ ਕਿ ਮੇਰੇ ਕਹਿਣ ਨਾਲ ਇੱਦਾਂ ਹੋਈ ਹੈ, ਤੁਹਾਨੂੰ ਪਤਾ ਹਰ ਕਿਸੇ ਲਈ ਇੱਦਾਂ ਦੀ ਹੈ, ਹਨਾ। ਤੇ ਚਲੋ ਅੱਜ ਆਪਾਂ ਬੱਚਿਆਂ ਦੇ ਐਗਜ਼ਾਮ ਚੱਲਣੇ ਆ ਤੇ ਪੜ੍ਹਾਈ ਲਈ ਦੱਸਾਂਗੇ ਕਿ ਬੱਚਿਆਂ ਲਈ ਪੜ੍ਹਾਈ ਲਈ ਜਾਂ ਔਲਾਦ ਦੇ ਸੁੱਖ ਲਈ ਜਾਂ ਕਿਸੇ ਲਈ, ਇਹ ਹਮੇਸ਼ਾ ਬੱਚਿਆਂ ਲਈ ਉਪਾਅ ਕਰਦੇ ਰਹਿਣਾ ਚਾਹੀਦਾ। ਔਲਾਦ ਲਈ ਹਮੇਸ਼ਾ ਕਿਹੜੇ ਉਪਾਅ ਕਰਦੇ ਰਹਿਣਾ ਚਾਹੀਦਾ, ਕਿਹੜੀ ਦਿਸ਼ਾ ਕਲੀਅਰ ਰੱਖਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲਾ ਕੱਲ੍ਹ, ਆਉਣ ਵਾਲਾ ਭਵਿੱਖ, ਬੇਸ਼ੱਕ ਜੇ ਕੁਦਰਤ ਨੇ, ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ ਕਈ ਵਾਰੀ ਅਸੀਂ ਕੋਈ ਕੋਈ ਕੁਐਸਚਨ ਇਹ ਪੁੱਛਦੇ ਆ, ਪਹਿਲਾਂ ਵੀ ਪੁੱਛਦੇ ਹੁੰਦੇ ਆ ਤੇ ਹੁਣ ਵੀ ਕਈ ਲੋਕਾਂ ਦੇ ਸਵਾਲ ਹੁੰਦੇ ਆ ਕਿ ਇਹ ਬੱਚਾ ਸਾਡੀ ਸੇਵਾ ਕਰੇਗਾ, ਕੀ ਇਹ ਬੱਚਾ ਸਾਡਾ ਸਾਡੇ ਨਾਲ ਸਾਡੀ ਮਤਲਬ ਪੁੱਛੇਗਾ ਸਾਨੂੰ, ਹਨਾ। ਇੱਕ ਪੰਜਾਬੀ 'ਚ ਕੁਐਸਚਨ ਅਗਲਾ ਪੁੱਛਦਾ ਕਿ ਇਹ ਬੱਚਾ ਸਾਨੂੰ ਪੁੱਛੇਗਾ ਪੁੱਛੇਗਾ ਜਾਂ ਸੇਵਾ ਕਰੇਗਾ। ਤਾਂ ਸਰਵਣ ਪੁੱਤ ਤਾਂ ਤਕਰੀਬਨ ਸਾਰੇ ਹੁੰਦੇ ਆ, ਗ੍ਰਹਿਾਂ ਮੁਤਾਬਕ ਉਸ ਨੂੰ ਚੱਲਣਾ ਪੈਂਦਾ। ਜੇ ਉਹਦੀ ਉਹਦੀ ਜਨਮ ਪੱਤਰੀ ਵਿੱਚ ਉਸਦੇ ਮਾਤਾ ਪਿਤਾ ਦਾ ਸੁੱਖ, ਮਾਤਾ ਪਿਤਾ ਦੀ ਸਥਿਤੀ, ਮਤਲਬ ਚੌਥੇ ਤੇ ਦਸਵੇਂ ਖਾਨੇ ਦੀ ਸਥਿਤੀ ਉਸਦੇ ਲਗਨ ਦੇ ਮਾਲਕ ਤੋਂ ਪੰਜਵੇਂ ਨੌਵੇਂ ਬੈਠੀ ਹੋਵੇ ਤਾਂ ਬੜਾ ਪ੍ਰੇਮ ਪਿਆਰ ਤੇ ਖਿੱਚ ਹੁੰਦੀ ਹੈ ਮਾਤਾ ਪਿਤਾ ਪ੍ਰਤੀ। ਹੁਣ ਬੈਠਾ ਹੀ ਅਗਲਾ ਛੇਵੇਂ ਅੱਠਵੇਂ ਆ, ਦੁਸ਼ਮਣੀ ਦੀ ਤੇ ਰੋਗ ਬਿਮਾਰੀ ਦੀ ਚਿੰਤਾ, ਤਾਂ ਗੱਲ ਗੱਲ ਤੇ ਉਸਨੂੰ ਆਪਣੇ ਮਾਂ ਪਿਓ ਦਾ ਹੀ ਕਸੂਰ ਲੱਗਦਾ। ਤਾਂ ਇਹਦੇ ਵਿੱਚ ਹੁਣ ਕਿਹਦਾ ਕਸੂਰ ਹੈ? ਗ੍ਰਹਿਾਂ ਦਾ ਨਹੀਂ ਕਹਿ ਸਕਦੇ, ਕੁਦਰਤ ਦਾ ਵੀ ਨਹੀਂ ਕਹਿ ਸਕਦੇ, ਕਿਉਂਕਿ ਕੌਣ ਆਖੇ ਉਹਨੂੰ, ਹਨਾ, ਕੁਦਰਤ ਨੂੰ ਕਿ ਐਦਾਂ ਕਿਉਂ ਕੀਤਾ ਭਾਈ, ਛੇਵੇਂ ਅੱਠਵੇਂ ਕਿਉਂ ਬਿਠਾਇਆ, ਨਹੀਂ ਕਹਿ ਸਕਦੇ। ਚਲੋ ਇਹ ਤੁਹਾਨੂੰ ਥੋੜ੍ਹੀ ਜਿਹੀ ਜੋਤਿਸ਼ ਬਾਰੇ ਵੀ ਜਾਣਕਾਰੀ ਹੋ ਗਈ ਕਿ ਜਿਹੜੇ ਗ੍ਰਹਿ ਆਪਣੇ ਤੋਂ ਅੱਛੀ ਸਥਿਤੀ ਵਿੱਚ ਆਪਣੇ ਮਿੱਤਰ ਗ੍ਰਹਿਾਂ ਦੀ ਰਾਸ਼ੀ ਤੇ ਸੁੱਖ ਸਥਾਨ 'ਚ ਬੈਠੇ ਹੁੰਦੇ ਆ, ਉਹ ਜ਼ਿਆਦਾ ਸ਼ੁਭ ਫਲ ਦਿੰਦੇ ਆ। ਤੇ ਚਲੋ ਫਿਰ ਵੀ ਹਮੇਸ਼ਾ ਕੁਛ ਨਾ ਕੁਛ ਉਪਾਅ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਗ੍ਰਹਿਾਂ ਦੀ ਐਨਰਜੀ ਹਮੇਸ਼ਾ ਪਰਿਵਾਰ ਵਿੱਚ, ਔਲਾਦ ਵਿੱਚ, ਮਾਤਾ ਪਿਤਾ ਵਿੱਚ ਦੂਰੀਆਂ ਨੂੰ ਘੱਟ ਕਰੇ। ਠੀਕ ਹੈ, ਚਲੋ ਇਸ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ। ਸੱਤ ਦਸੰਬਰ ਵੀਹ ਸੌ ਤੇਈ ਦਿਨ ਹੈ ਵੀਰਵਾਰ ਦਾ, ਤਿਥੀ ਦਸਵੀਂ ਦੀ ਹੈ ਅੱਜ। ਦਸਵੀਂ ਮਤਲਬ ਕਿ ਕ੍ਰਿਸ਼ਨ ਪਕਸ਼ ਦੀ ਦਸਵੀਂ, ਤੇ ਨਾਲ ਜੋ ਹਸਤ ਨਕਸ਼ਤਰ ਚੱਲ ਰਿਹਾ। ਹਸਤ ਨਕਸ਼ਤਰ ਜੋ ਹੈ ਚੰਦਰਮਾ ਦਾ ਨਕਸ਼ਤਰ ਹੈ। ਚੰਦਰ ਮਹਾਰਾਜ ਜੋ ਨੇ ਕੰਨਿਆ ਰਾਸ਼ੀ ਵਿੱਚ ਕੇਤੂ ਨਾਲ ਯੁਤੀ ਬਣਾ ਕੇ ਚੱਲ ਰਹੇ ਨੇ। ਚੰਦਰ ਦਾ ਆਪਣਾ ਨਕਸ਼ਤਰ, ਚੰਦਰ ਕੇਤੂ ਦੀ ਯੁਤੀ, ਸਾਹਮਣੇ ਤੋਂ ਰਾਹੂ ਦੀ ਦ੍ਰਿਸ਼ਟੀ ਕੀ ਪ੍ਰਭਾਵ ਪਾਵੇਗੀ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ। ਜਿਨ੍ਹਾਂ ਦਾ ਜਨਮ ਦਿਨ ਹੈ, ਸ਼ਾਦੀ ਦੀ ਸਾਲਗਿਰਾ, ਉਹਨਾਂ ਨੂੰ ਵੀ ਦੱਸ ਦਈਏ ਕੀ ਕਰਨਾ ਜੀ ਤੁਸੀਂ ਅੱਜ ਦੇ ਦਿਨ। ਚੰਦਰ ਕੇਤੂ ਦਾ ਗ੍ਰਹਿਣ ਯੋਗ ਛੇ ਨੰਬਰ, ਛੇ ਕਿੱਲੇ ਮੰਦਰ ਰੱਖ ਕੇ ਆਓ, ਛੇ ਕੰਜਕਾਂ ਨੂੰ ਪੀਲਾ ਦੁੱਧ, ਪੀਲਾ ਦੁੱਧ ਮਤਲਬ ਕੇਸਰ ਵਾਲਾ ਦੁੱਧ ਦੋ ਤਾਂ ਸਹੀ, ਬ੍ਰਹਿਸਪਤ ਚੰਦਰ ਕੇਤੂ ਦੀ ਯੁਤੀ ਦਾ ਪ੍ਰਭਾਵ ਬੜਾ ਅੱਛਾ ਹੋ ਜਾਏਗਾ, ਨੁਕਸਾਨ ਕੋਈ ਨਹੀਂ ਕਰੇਗਾ। ਜਾਣਦੇ ਹਾਂ ਚੰਦਰ ਕੇਤੂ ਦਾ ਗ੍ਰਹਿਣ ਯੋਗ, ਕਿਹੜੀਆਂ ਚੀਜ਼ਾਂ ਤੋਂ ਬਚਣਾ ਹੈ ਤੁਸੀਂ ਅੱਜ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ, ਲਗਨ ਚ ਰਾਹੂ, ਸਾਹਮਣੇ ਤੋਂ ਸ਼ੁੱਕਰ ਤੇ ਸੂਰਜ ਮੰਗਲ ਅੱਠਵੇਂ ਸਥਾਨ ਵਿੱਚ ਤੇ ਚੰਦਰ ਦਾ ਆਪਣਾ ਹੀ ਨਕਸ਼ਤਰ, ਸੁੱਖ ਸਥਾਨ ਦਾ ਮਾਲਕ ਬੈਠ ਗਿਆ ਜਾ ਕੇ ਛੇਵੇਂ ਸਥਾਨ ਵਿੱਚ। ਅੱਖਾਂ ਦੀ ਪ੍ਰੋਬਲਮ ਕਿਸੇ ਨਾ ਕਿਸੇ ਨੂੰ ਤੰਗ ਕਰੇਗੀ। ਕਹਿ ਸਕਦੇ ਹਾਂ ਆਪਾਂ ਕਿ ਲੈਂਸ ਵਗੈਰਾ ਪੈਣੇ ਜਾਂ ਨਿਗਾਹ ਘੱਟ ਹੋਣੀ, ਇਹ ਪਰੇਸ਼ਾਨੀ ਤੰਗ ਕਰ ਸਕਦੀ ਹੈ। ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਜ਼ਰੂਰ ਮਾਰਨੇ ਨੇ ਤੇ ਨਾਲ ਤੁਸੀਂ ਚਾਂਦੀ ਆਪਣੇ ਕੋਲ ਰੱਖਣੀ ਹੈ, ਕਿਉਂਕਿ ਬ੍ਰਹਿਸਪਤ ਲਗਨ ਵਿੱਚ ਹੈ, ਇਸ ਕਰਕੇ ਬ੍ਰਹਿਸਪਤ ਚੰਦਰ ਦੀ ਅੱਜ ਛੇਵੀਂ ਅੱਠਵੀਂ ਟੱਕਰ ਰਹਿਣ ਵਾਲੀ ਹੈ, ਤਾਂ ਕਿਸੇ ਦੇ ਮਸਲੇ 'ਚ ਬਿਲਕੁਲ ਨਹੀਂ ਉਲਝਣਾ, ਜ਼ਿਆਦਾ ਇਮੋਸ਼ਨਲ ਵੀ ਨਹੀਂ ਹੋਣਾ। ਚੌਲ ਦੁੱਧ ਜਲ ਪ੍ਰਵਾਹ ਕਰ ਦੋ, ਚੰਗਾ ਰਹੇਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਸਿਤਾਰੇ ਥੋੜੇ ਦਿਮਾਗੀ ਪਰੇਸ਼ਾਨੀਆਂ ਨੂੰ ਵਧਾਉਣ ਵਾਲੇ ਰਹਿਣਗੇ, ਰਿਲੈਕਸ ਮਿਲ ਜਾਏਗੀ। ਇਹ ਨਹੀਂ ਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗਿਆ ਤੇ ਪਤਾ ਨਹੀਂ ਕੀ ਨੁਕਸਾਨ ਹੋ ਜਾਣਾ ਹੈ। ਚੰਦਰ ਜੋ ਹੈ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ, ਤਾਂ ਥੋੜਾ ਕਿਸੇ ਵੀ ਚੀਜ਼ ਨੂੰ, ਚਾਹੇ ਪੜ੍ਹਾਈ ਹੈ, ਚਾਹੇ ਕੋਈ ਕੰਮ ਕਾਰ ਹੈ, ਚਾਹੇ ਕੋਈ ਬਿਜ਼ਨਸ ਹੈ, ਚਾਹੇ ਕੋਈ ਦੁਕਾਨਦਾਰੀ ਹੈ, ਤਾਂ ਹਲਕੇ 'ਚ ਨਹੀਂ ਲੈਣਾ। ਥੋੜਾ ਲੇਜ਼ੀਪਨ ਤੋਂ ਵੀ ਬਚੋ ਹਨਾ, ਅੱਜ ਦੇ ਕੰਮ ਕੱਲ੍ਹ ਤੇ ਨਾ ਟਾਲੋ, ਚੰਗਾ ਰਹੇਗਾ। ਹਲਕਾ ਜਿਹਾ ਪਿੰਕ ਕਲਰ ਪਹਿਨੋ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗਿਆ ਸੁੱਖ ਸਥਾਨ ਵਿੱਚ, ਜੋ ਮਾਤਾ ਦੇ ਜੋੜਾਂ 'ਚ ਦਰਦ ਦੇ ਰਿਹਾ, ਜੋ ਮਾਤਾ ਨੂੰ ਥੋੜੀ ਸਿਹਤ ਨੂੰ ਪਰੇਸ਼ਾਨੀ ਦੇ ਰਿਹਾ, ਤਾਂ ਇਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਤੁਸੀਂ ਅੱਜ ਕੀ ਕਰਨਾ ਹੈ? ਕੋਸ਼ਿਸ਼ ਕਰਨੀ ਹੈ ਕਿ ਆਟੇ ਦੀਆਂ ਗੋਲੀਆਂ ਬਣਾ ਕੇ ਮੱਛੀਆਂ ਨੂੰ ਪਾ ਦਿਓ, ਤਾਂ ਕਿ ਚੌਥੇ ਬੈਠਾ ਚੰਦਰ ਕੇਤੂ ਦਾ ਗ੍ਰਹਿਣ ਯੋਗ ਪਰਿਵਾਰ ਵਿੱਚ ਗ੍ਰਹਿਣ ਨਾ ਲਗਾਵੇ ਤੇ ਸ਼ਾਂਤੀ ਨਾਲ ਸਮਾਂ ਲੰਘ ਜਾਵੇ। ਕੈਂਸਰ ਕਰਕ ਰਾਸ਼ੀ ਵਾਲੇ, ਦੇਖਿਆ ਜਾਵੇ ਤਾਂ ਯਾਤਰਾ ਦੇ ਦਾ ਟਾਈਮ ਚੱਲ ਰਿਹਾ, ਕਿਤੇ ਪਾਰਟੀ ਫੰਕਸ਼ਨ ਵਿੱਚ ਜਾਣਾ ਪੈ ਸਕਦਾ ਹੈ, ਜਾਣ ਆਉਣ ਲੱਗਿਆ ਰਹੇਗਾ, ਭੱਜ ਨੱਠ ਬਣੀ ਰਹੇਗੀ, ਰਿਸ਼ਤੇਦਾਰ ਆ ਵੀ ਸਕਦੇ ਆ, ਤੁਸੀਂ ਕਿਤੇ ਜਾ ਵੀ ਸਕਦੇ ਹੋ, ਦੋਸਤ ਮਿੱਤਰਾਂ ਨਾਲ ਕੋਈ ਪਿਕਚਰ ਵਗੈਰਾ ਦੇਖਣ ਦਾ ਪ੍ਰੋਗਰਾਮ ਵੀ ਬਣ ਸਕਦਾ ਹੈ। ਸਿਤਾਰੇ ਸ਼ੁਭ ਨੇ, ਆਪਣੇ ਬਾਰੇ ਸ਼ੁਭ ਬੋਲੋ, ਚੰਗਾ ਬੋਲੋ, ਮਸਟਰਡ ਰੰਗ ਪਹਿਨੋ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਜਾਓ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਧਨ ਕੰਮ ਕਾਰ ਅੱਛਾ, ਪਰ ਬਾਣੀ ਦੀ ਵਜ੍ਹਾ ਨਾਲ, ਤੁਹਾਡੇ ਸ਼ਬਦਾਂ ਦੀ ਵਜ੍ਹਾ ਨਾਲ ਤੁਹਾਡੇ ਕੰਮ ਖਰਾਬ ਹੋ ਸਕਦੇ ਆ। ਘੱਟ ਬੋਲਣਾ ਹੈ ਤੇ ਜ਼ਿਆਦਾ ਤੇਜ਼ ਨਹੀਂ ਬੋਲਣਾ, ਮੀਨਸ ਕਾਹਲਾਪਨ, ਤੇਜ਼ੀ 'ਚ ਕੋਈ ਫੈਸਲਾ ਵੀ ਨਹੀਂ ਲੈਣਾ ਕਿ ਆ ਚੱਕੋ ਜੀ ਚੱਲੇ ਅਸੀਂ, ਤਾਂ ਐਦਾਂ ਦੀ ਕੋਈ ਨਹੀਂ ਹੈ। ਕੰਮਕਾਰ ਨੂੰ ਥੋੜਾ ਸੀਰੀਅਸਲੀ ਲਵੋ। ਕੋਈ ਅਫਸਰ ਡਾਂਟ ਵੀ ਰਿਹਾ ਜਾਂ ਕਿਸੇ ਨਾਲ ਕੋਈ ਬਹਿਸਬਾਜ਼ੀ ਹੋ ਰਹੀ ਹੈ, ਤਾਂ ਕਈ ਮੁੱਦਿਆਂ ਤੇ ਆਪਣੀ ਸਲਾਹ ਨਾ ਦਿਓ, ਚੁੱਪ ਰਹੋ, ਦਿਨ ਅੱਛਾ ਜਾਏਗਾ।
ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਵਾਲਿਆਂ ਦੇ ਲਗਨ ਵਿੱਚ ਚੰਦਰ ਕੇਤੂ ਤੇ ਸਾਹਮਣੇ ਸ਼ੁੱਕਰ ਮਹਾਰਾਜ ਦੂਜੇ ਸਥਾਨ ਵਿੱਚ। ਧਨ ਕੰਮਕਾਰ ਪੈਸੇ ਲਈ ਸਿਤਾਰੇ ਹੋਏ ਸ਼ੁਭ, ਸਾਰੇ ਪਾਸਿਆਂ ਤੋਂ ਐਨਰਜੀ ਰਹੀ ਸ਼ੁਭ, ਪੈਸਾ ਵੀ ਆਇਆ, ਭੰਬੀਰੀ ਵੀ ਬਣੇ, ਕਈ ਜਗ੍ਹਾ ਤੇ ਜਾਣਾ ਵੀ ਪਿਆ। ਨਜ਼ਲਾ ਜ਼ੁਕਾਮ ਸੀ ਥੋੜਾ, ਉਹ ਵੀ ਹੁਣ ਠੀਕ ਹੁੰਦਾ ਜਾਏਗਾ ਤੇ ਸਿਹਤ ਜੋ ਸੀ ਉਹ ਵੀ ਸਹੀ ਹੋ ਜਾਏਗੀ ਤੇ ਪ੍ਰੋਫਿਟ ਮਿਲੇਗਾ ਤੁਹਾਨੂੰ ਹਰ ਹਰ ਚੀਜ਼ ਚੋਂ, ਜਿੱਥੋਂ ਵੀ ਤੁਸੀਂ ਫਾਇਦਾ ਲੈਣਾ। ਕੋਈ ਇਨਵੈਸਟਮੈਂਟ ਕੀਤੀ ਹੈ ਜਿੱਦਾਂ ਸ਼ੇਅਰ ਮਾਰਕੀਟ ਵਿੱਚ, ਤਾਂ ਉਸ ਤੋਂ ਵੀ ਤੁਹਾਨੂੰ ਫਾਇਦਾ ਹੀ ਹੋਏਗਾ, ਨੁਕਸਾਨ ਵਾਲੀ ਗੱਲ ਨਹੀਂ ਹੈ। ਤਾਂ ਕੀ ਕਰੋ, ਹਲਕਾ ਜਿਹਾ ਅਸਮਾਨੀ ਜਾਂ ਗ੍ਰੀਨ ਕਲਰ ਪਹਿਨੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਇੱਕਦਮ ਖਰਚਾ ਪੈ ਸਕਦਾ ਹੈ ਤੇ ਉਸ ਖਰਚੇ ਦੀ ਵਜ੍ਹਾ ਨਾਲ ਕਿਸੇ ਸਰਕਾਰੀ ਦਰਬਾਰੀ ਕਿਸੇ ਬੰਦੇ ਨੂੰ ਪੈਸੇ ਦੇਣੇ ਪੈ ਸਕਦੇ ਆ, ਜਿਸ ਨਾਲ ਆਰਥਿਕ ਸਥਿਤੀ ਥੋੜੀ ਡਾਵਾਂਡੋਲ ਹੋ ਸਕਦੀ ਆ। ਪਹਿਲਾਂ ਤੋਂ ਹੀ ਤੁਹਾਨੂੰ ਪਤਾ ਕਿ ਕੰਮਕਾਰ ਥੋੜਾ ਇਸ ਮਹੀਨੇ ਡਿਲੇ ਚੱਲ ਰਿਹਾ, ਥੋੜਾ ਹੌਲੀ ਚੱਲ ਰਿਹਾ, ਥੋੜੇ ਜ਼ਿਆਦਾ ਪੈਸਾ ਨਹੀਂ ਆ ਰਿਹਾ, ਲక్ష్ਮੀ ਦਾ ਧੂੰਆਂ ਨਿਕਲਿਆ ਹੋਇਆ ਹੈ ਮੰਗਲ ਤੇ ਸੂਰਜ ਦੀ ਸਥਿਤੀ ਧਨ ਸਥਾਨ ਵਿੱਚ ਹੋਣ ਕਰਕੇ। ਚੰਗਾ ਰਹੇਗਾ। ਥੋੜੀ ਜਿਹਾ ਸ਼ਹਿਦ ਲੈ ਕੇ ਧਾਰਮਿਕ ਸਥਾਨ ਤੇ ਰੱਖ ਕੇ ਆਓ ਤੇ ਨਾਲ ਚੜ੍ਹਦੇ ਸੂਰਜ ਦੇ ਦਰਸ਼ਨ ਕਰੋ। ਚੰਦਰ ਦਾ ਨਕਸ਼ਤਰ ਦਸਵੇਂ ਖਾਨੇ ਦਾ ਮਾਲਕ ਹੈ, ਪਿਤਾ ਨਾਲ ਬਹਿਸਬਾਜ਼ੀ ਤੋਂ ਬਚੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਪੂਰਾ ਕੌਨਫੀਡੈਂਸ ਹੋਇਆ ਤੁਹਾਨੂੰ ਆਪਣੇ ਕੰਮਕਾਰ ਤੇ, ਆਪਣੇ ਆਪ ਤੇ। ਚੰਦਰ ਦਾ ਨਕਸ਼ਤਰ ਕਿਸਮਤ ਤੇ ਪੂਰਾ ਭਰੋਸਾ, ਦਿਨ ਬੈਸਟ ਜਾਏਗਾ। ਜਿੰਨੀ ਮਿਹਨਤ ਕੀਤੀ ਉਸ ਦਾ ਪੂਰਾ ਪੂਰਾ ਫਲ ਮਿਲੇਗਾ। ਕਾਲਾ ਨੀਲਾ ਰੰਗ ਪਾਉਣਾ ਨਹੀਂ, ਮਾਂ ਦਾ ਆਸ਼ੀਰਵਾਦ ਲੈ ਕੇ ਜਾਣਾ ਹੈ ਤੇ ਚਾਂਦੀ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਹੈ। ਦੇਖੋ ਤਾਂ ਸਹੀ, ਦਿਨ ਬੈਸਟ ਹੋ ਜਾਏਗਾ। ਅਗਲੀ ਰਾਸ਼ੀ ਸੈਜੀਟੇਰੀਅਸ ਧਨੁ ਰਾਸ਼ੀ ਵਾਲਿਆਂ ਦੇ ਦਸਵੇਂ ਸਥਾਨ ਵਿੱਚ ਚੰਦਰ ਤੇ ਕੇਤੂ, ਜਿਸ ਕਰਕੇ ਕੀ ਹੋਇਆ, ਸਰਕਾਰੀ ਦਰਬਾਰੇ ਕਿਸੇ ਚੀਜ਼ ਦਾ ਭੈ ਡਰ ਬਣਿਆ, ਕਿਤੇ ਕੋਈ ਨੁਕਸਾਨ, ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਨਾ ਆ ਜਾਵੇ, ਕੋਈ ਕਿਸ਼ਤ ਰਹਿੰਦੀ ਸੀ ਉਸ ਦੀ ਵਜ੍ਹਾ ਨਾਲ ਪਰੇਸ਼ਾਨੀ ਨਾ ਖੜੀ ਹੋ ਜਾਵੇ। ਤਾਂ ਕੀ ਕਰਨਾ ਤੁਸੀਂ, ਇੱਕ ਤਾਂ ਰਾਤ ਨੂੰ ਦੁੱਧ ਨਹੀਂ ਪੀਣਾ ਤੇ ਦੂਜਾ ਵਾਹਨ ਚਲਾਉਂਦੇ ਸਮੇਂ ਪੇਪਰ ਵਰਕ ਸਹੀ ਰੱਖਣਾ ਹੈ, ਨਹੀਂ ਤਾਂ ਕੋਈ ਨਾ ਕੋਈ ਪਰੇਸ਼ਾਨੀ, ਕੋਈ ਚਿੱਠੀ, ਕੋਈ ਨੋਟਿਸ, ਕੋਈ ਚਲਾਨ ਕੱਟਿਆ ਜਾ ਸਕਦਾ ਹੈ। ਧਿਆਨ ਰੱਖੋ, ਲੈਮਨ ਰੰਗ ਪਹਿਨੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਦਾ ਸਾਥ ਮਿਲੇਗਾ, ਲੰਬੀ ਯਾਤਰਾ ਹੋਏਗੀ, ਵਿਦੇਸ਼ ਵੱਲੋਂ ਰਿਲੈਕਸ ਵਾਲੀ ਖਬਰ ਮਿਲੇਗੀ ਤੇ ਚੰਦਰ ਦਾ ਨਕਸ਼ਤਰ ਧਨ ਦੇਗਾ, ਵਿਦੇਸ਼ ਵੱਲੋਂ ਵੀ, ਕੰਮ ਕਾਰ ਵੱਲੋਂ। ਰਿਸ਼ਤੇ ਦੀ ਉਮਰ ਹੈ ਤਾਂ ਰਿਸ਼ਤਾ ਹੋ ਜਾਏਗਾ। ਦਿਨ ਅੱਛੇ ਆ, ਕਿਸਮਤ ਦਾ ਸਾਥ ਮਿਲੇਗਾ, ਹਰ ਕੰਮ ਵਿੱਚ ਕਦਮ ਹਮੇਸ਼ਾ ਅੱਗੇ ਵੱਲ ਹੀ ਰਹਿਣ ਵਾਲਾ ਹੈ, ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ। ਚੰਗਾ ਹੈ, ਤੁਸੀਂ ਮੱਥੇ ਤੇ ਦੁੱਧ ਅੱਜ ਵੀ ਲਗਾ ਲੈਣਾ ਜਾਂ ਚੰਦਨ ਵੀ ਲਗਾ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਵਾਲੇ, ਚੰਦਰ ਕੇਤੂ ਦੀ ਯੁਤੀ ਅੱਠਵੇਂ ਸਥਾਨ ਵਿੱਚ ਸਹੀ ਨਹੀਂ ਹੈ, ਰੋਗ ਬਿਮਾਰੀ ਦੀ ਚਿੰਤਾ ਰਹਿ ਸਕਦੀ ਹੈ, ਪੈਸਾ ਆਏਗਾ ਵੀ ਤੇ ਨਾਲੋਂ ਨਾਲ ਖਰਚ ਹੋਣ ਦੀ ਪਲੈਨਿੰਗ ਪਹਿਲਾਂ ਤੋਂ ਚੱਲ ਰਹੀ ਹੋਏਗੀ। ਸ਼ਾਪਿੰਗ ਲਈ ਜਾਂ ਐਸੇ ਪੈਸਾ ਚਾਹੀਦਾ ਹੈ ਤਾਂ ਕਿਤੋਂ ਨਾ ਕਿਤੋਂ ਪ੍ਰਬੰਧ ਹੋ ਜਾਏਗਾ। ਮਨ ਤੇ ਜ਼ਿਆਦਾ ਬੋਝ ਅੱਜ ਨਹੀਂ ਦੇਣਾ, ਸਿਹਤ ਦਾ ਧਿਆਨ ਰੱਖਣਾ, ਸੈਰ ਜ਼ਰੂਰ ਕਰਨੀ ਹੈ, ਮਿਊਜ਼ਿਕ ਸੁਣਨਾ ਤੇ ਦਿਨ ਨੂੰ ਤੁਸੀਂ ਬੈਸਟ ਬਣਾ ਹੀ ਲਓਗੇ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਵਿਦੇਸ਼ ਤੋਂ ਵਿਦੇਸ਼ ਜਾਣ ਲਈ, ਵਿਦੇਸ਼ ਤੋਂ ਪੈਸਾ ਆਉਣ ਲਈ, ਰਿਸ਼ਤੇਦਾਰਾਂ ਦੀ ਕੋਈ ਚੰਗੀ ਖਬਰ ਸੁਣਾਉਣ ਲਈ ਸਿਤਾਰੇ ਹੋਏ ਸ਼ੁਭ। ਮਾਤਾ ਦੀ ਸਿਹਤ ਸਹੀ ਹੁੰਦੀ ਜਾਏਗੀ, ਪਰ ਇੱਕ ਲੱਤ ਵਿੱਚ ਥੋੜਾ ਬਹੁਤਾ ਜਿਹਾ ਦਰਦ ਰਹਿ ਸਕਦਾ। ਕਾਲੇ ਚਿੱਟੇ ਤਿਲ ਦਾ ਜਲ ਪ੍ਰਵਾਹ ਕਰ ਦੋ ਤੇ ਅੱਜ ਰਸੋਈ 'ਚ ਬੈਠ ਕੇ ਖਾਣਾ ਖਾਓ, ਰਿਲੈਕਸ ਮਿਲੇਗੀ। ਇਹ ਸੀ ਜੀ ਤੁਹਾਡੇ ਸਿਤਾਰੇ, ਤੁਹਾਡੇ ਸ਼ੁਭ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ। ਸੁਣੋ, ਔਲਾਦ ਲਈ ਹਮੇਸ਼ਾ ਇਹ ਉਪਾਅ ਕਰਦੇ ਰਹਿਣਾ ਚਾਹੀਦਾ ਕਿ ਸਭ ਤੋਂ ਜ਼ਰੂਰੀ ਕੁੱਤੇ ਨੂੰ ਰੋਟੀ ਪਾਉਂਦੇ ਰਹੋ। ਕੇਤੂ ਦਰਵੇਸ਼ ਤੇ ਔਲਾਦ ਦਾ ਕਾਰਕ ਮੰਨਿਆ ਜਾਂਦਾ। ਹਮੇਸ਼ਾ ਕਦੇ-ਕਦੇ ਕੇਲੇ ਮੰਦਰ ਰੱਖਦੇ ਰਹੋ। ਕੇਲੇ ਬ੍ਰਹਿਸਪਤ ਦੇ ਨੇ ਤੇ ਗਣੇਸ਼ ਜੀ ਦੇ ਰੱਖਣ ਤੇ ਬ੍ਰਹਿਸਪਤ ਕੇਤੂ ਸ਼ੁਭ ਹੋ ਜਾਂਦਾ ਹੈ। ਕਦੇ-ਕਦੇ ਆਪਣੇ ਬੱਚਿਆਂ ਤੋਂ ਇੱਕ ਨਾਰੀਅਲ ਲੈ ਕੇ ਵਾਰ ਕੇ ਸ਼ਨੀਵਾਰ ਵਾਲੇ ਦਿਨ ਜਲ ਪ੍ਰਵਾਹ ਕਰਦੇ ਰਹੋ। ਸ਼ਨੀ ਦੀ ਐਨਰਜੀ ਬੱਚਿਆਂ ਦੀ ਜੋ ਟੀਨ ਏਜ ਹੈ, ਟੀਨ ਏਜ ਮੀਨਸ ਬੁੱਧ ਦੀ ਮੰਗਲ ਦੀ ਏਜ ਹੁੰਦੀ ਹੈ ਟੀਨ ਏਜ, ਹੈ ਨਾ, ਪਤਾ ਨਹੀਂ ਲੱਗਦਾ ਬੱਚਿਆਂ ਨੂੰ ਕਿ ਕਿਹੜਾ ਕਦੋਂ ਕੀ ਡਿਸੀਜਨ ਲੈਣਾ, ਤਾਂ ਇਹ ਜਲ ਪ੍ਰਵਾਹ ਕਰਦੇ ਰਹਿਣਾ ਚਾਹੀਦਾ ਹੈ। ਕੋਈ ਵੀ ਬੱਚੇ ਨੂੰ ਨਵੀਂ ਚੀਜ਼ ਲਿਆ ਕੇ ਦਿਓ, ਪਾਣੀ ਦਾ ਛਿੱਟਾ ਮਾਰ ਕੇ ਦਿਓ, ਪਤਾ ਨਹੀਂ ਉਹ ਕਿਹੜੀ ਐਨਰਜੀ ਲੈ ਕੇ ਆਈ ਹੈ, ਕਿੱਦਾਂ ਦੇ ਹੱਥਾਂ 'ਚ ਆਈ ਹੈ, ਕਿਹੜੀ ਜਗ੍ਹਾ ਤੇ ਬਣੀ ਹੈ, ਕਿਸੇ ਨੇ ਰੋ ਕੇ ਪਿੱਟ ਕੇ ਬਣਾਈ ਹੈ ਕਿ ਖੁਸ਼ੀ ਨਾਲ ਬਣਾਈ ਹੈ, ਕੁਛ ਨਹੀਂ ਨਾ ਪਤਾ। ਤਾਂ ਤੁਹਾਡੇ ਘਰ 'ਚੋਂ ਸ਼ੁਭ ਦਵੇ, ਤਾਂ ਇਸ ਲਈ ਚੰਦਰ ਕਾਇਮ ਕਰ ਦਿਓ। ਹਲਕਾ ਜਿਹਾ ਪਾਣੀ ਦਾ ਛਿੱਟਾ ਮਾਰ ਕੇ ਆਪਣੇ ਬੱਚੇ ਨੂੰ ਉਹ ਚੀਜ਼ ਯੂਜ਼ ਕਰਨ ਲਈ ਦਿਓ, ਜਿੱਦਾਂ ਬੈਗ, ਜੁੱਤੀ ਜਾਂ ਤੁਸੀਂ ਕੱਪੜੇ ਹੀ ਕਹਿ ਸਕਦੇ ਹਾਂ ਆਪਾਂ, ਹਨਾ, ਕੋਈ ਵੀ ਚੀਜ਼ ਹੈ ਤਾਂ ਚੰਦਰ ਕਾਇਮ ਕਰਕੇ ਦੇਣੀ ਹੈ। ਤੇ ਤੀਸਰੀ ਜੋ ਸਭ ਤੋਂ ਜ਼ਰੂਰੀ ਇਹ ਆ ਕਿ ਆਪ ਜਾ ਕੇ ਬੱਚੇ ਦੇ ਮੱਥੇ ਤੇ ਹਰ ਰੋਜ਼ ਦੁੱਧ ਲਗਾਓ। ਮਤਲਬ ਬੱਚਾ ਲੇਟ ਉੱਠਦਾ ਏ ਜਾਂ ਕੀ ਕਦੋਂ ਉੱਠਦਾ, ਕਿੱਦਾਂ ਉੱਠਦਾ, ਤੁਸੀਂ ਆਪਣੇ 'ਚ ਬਿਜ਼ੀ ਹੋ ਤਾਂ ਜਾਓ ਹਲਕਾ ਜਿਹਾ ਟਾਈਮ। ਇਹ ਨਹੀਂ ਕਿ ਬੱਚੇ ਨੂੰ ਕਿ ਮੱਥੇ ਤੇ ਦੁੱਧ ਲਾ ਲੈ, ਨਹੀਂ, ਤੁਸੀਂ ਲਾਓ। ਚੰਦਰ ਕਾਇਮ ਰਹਿੰਦਾ। ਮੱਥਾ ਜੋ ਹੈ ਨਾ ਕਿਸਮਤ ਦਾ ਕਾਰਕ ਮੰਨਿਆ ਜਾਂਦਾ ਹੈ ਤੇ ਚੰਦਰ ਮਨ ਦਾ ਕਾਰਕ ਹੈ, ਤੇ ਜਦੋਂ ਮਨ ਸਾਡੀ ਕਿਸਮਤ ਨਾਲ, ਸਾਡੇ ਦਿਮਾਗ ਨਾਲ ਜੁੜਦਾ ਹੈ, ਸਾਡੀ ਕਿਸਮਤ ਦੇ ਉੱਤੇ ਚੰਦਰ ਦਾ ਪ੍ਰਭਾਵ ਠੰਡਾ ਸੀਤਲ ਹੁੰਦਾ ਹੈ। ਦੁੱਧ ਲਾਉਂਦੇ ਹਾਂ ਅਸੀਂ ਮੱਥੇ ਤੇ ਤਾਂ ਬਲੈਸਿੰਗ ਕੁਦਰਤ ਵੱਲੋਂ ਮਿਲ ਜਾਂਦੀ ਹੈ। ਤੁਸੀਂ ਸਮਝਦਾਰ ਹੋ, ਬਹੁਤ ਚੀਜ਼ਾਂ ਸਮਝਦੇ ਹੋ। ਤੁਹਾਡੇ ਕੁਐਸਚਨ ਆਏ ਹੋਏ ਆ ਕਿ ਮਸਲਸ ਪ੍ਰੋਬਲਮ ਬਾਰੇ ਦੱਸੋ ਤੇ ਨਾਲ ਕੋਈ ਇੱਕਦਮ ਨਜ਼ਲਾ ਜ਼ੁਕਾਮ ਜ਼ਿਆਦਾ ਹੁੰਦਾ ਉਹਦੇ ਬਾਰੇ ਦੱਸੋ, ਤਾਂ ਆਪਾਂ ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਇਹਨਾਂ ਬਾਰੇ ਜ਼ਰੂਰ ਦੱਸਾਂਗੇ ਤੇ ਕੱਲ ਇੱਕ ਜਨਮ ਪੱਤਰੀ ਤੇ ਵੀ ਚਰਚਾ ਕਰਾਂਗੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।